ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣੇ ਦੀ ਦਾਣਾ ਮੰਡੀ ਦੇ ਵਿੱਚ ਲੱਗੀ ਪਟਾਕਾ ਮਾਰਕੀਟ ਦੇ ਵਿੱਚ ਨਾਜਾਇਜ਼ ਤਰੀਕੇ ਨਾਲ ਵਸੂਲੀ ਕਰ ਰਹੇ ਦੋ ਵਿਅਕਤੀਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਦੱਸ ਦਈਏ ਕਿ ਪਾਰਕਿੰਗ ਦੇ ਨਾਮ ਤੇ ਇਹ ਵਸੂਲੀ ਕੀਤੀ ਜਾ ਰਹੀ ਸੀ। ਮੀਡੀਆ ਦੇ ਸਵਾਲ ਚੱਕਣ ਤੇ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਸੋ ਦੱਸ ਦਈਏ ਕਿ ਪਟਾਕਾ ਮਾਰਕੀਟ ਦੇ ਵਿੱਚ, ਜੋ ਕਿ ਬੜੇ ਦਿਨਾਂ ਤੋਂ ਹੰਗਾਮੇ ਦੇ ਵਿੱਚ ਚੱਲ ਰਹੀ ਹੈ, ਸੁਰਖੀਆਂ ਦੇ ਵਿੱਚ ਚੱਲ ਰਹੀ ਹੈ, ਪਹਿਲਾਂ ਹੀ ਪਟਾਕਾ ਮਾਰਕੀਟ ਇਸ ਵਾਰ ਕਾਫੀ ਲੇਟ ਲੱਗੀ ਹੈ ਤੇ ਹੁਣ ਇੱਥੇ ਨਾਜਾਇਜ਼ ਵਸੂਲੀ ਕੀਤੀ ਜਾ ਰਹੀ ਸੀ ਦੋ ਵਿਅਕਤੀਆਂ ਦੇ ਵੱਲੋਂ। ਮੀਡੀਆ ਦੇ ਵੱਲੋਂ ਸਵਾਲ ਚੱਕਿਆ ਜਾਂਦਾ ਹੈ, ਪੁਲਿਸ ਦੇ ਕੋਲ ਇਸ ਦੀ ਸ਼ਿਕਾਇਤ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਹਿਰਾਸਤ ਵਿੱਚ ਦੋ ਵਿਅਕਤੀਆਂ ਨੂੰ ਇਹ ਜਿਹੜਾ ਲਿਆ ਜਾਂਦਾ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ludhiana ਦੀਆਂ, ਦਾਣਾ ਮੰਡੀ ਦੀ ਪਟਾਕਾ ਮਾਰਕੀਟ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੋ ਵਿਅਕਤੀ ਨੇ ਨਾਜਾਇਜ਼ ਵਸੂਲੀ ਕਰ ਰਹੇ ਸਨ ਪਾਰਕਿੰਗ ਦੇ ਨਾਮ ਤੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਜੀ, ਕੀ ਨਾਮ ਹੈ ਤੁਹਾਡਾ?
70 ਵਿੱਕਾ।
ਅੱਛਾ, ਕੀ ਕਰਨ ਆਏ ਸੀ ਇੱਥੇ?
ਪਟਾਕੇ ਲੈਣ।
ਪਟਾਕੇ ਲੈਣ। ਤੁਹਾਡੇ ਕੋਲ ਪਾਰਕਿੰਗ ਦੇ ਕਿੰਨੇ ਪੈਸੇ ਲਿੱਤੇ ਗਏ ਆ?
20 ਰੁਪਏ।
20 ਰੁਪਏ। ਕਿਸ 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 ਤੁਸੀਂ ਪੁੱਛਿਆ ਨਹੀਂ ਕਿਸ ਚੀਜ਼ ਹੈ? ਕਿਉਂਕਿ ਇੱਥੇ ਵੀ ਪਾਰਕਿੰਗ ਹੀ ਹੈ ਨਹੀਂ ਜੀ।
ਤੁਹਾਨੂੰ ਪਰਚੀ ਦਿੱਤੀ ਕੋਈ? ਪਰਚੀ ਲੈ ਗਿਆ।
ਪਰਚੀ ਵਾਪਸ ਲੈ ਗਿਆ?
ਉਹ ਪਰਚੀ ਲੈ ਲਓ। ਦੇਖੋ ਥੋੜਾ ਕੀ ਹੁਣ।
ਅੱਛਾ, ਪਰਚੀ
ਪਰਚੀ ਵੀ ਲੈ ਕੇ
ਤੁਹਾਡੇ ਕੋਲ ਪਾਰਕਿੰਗ ਦੇ ਨਾਮ ਤੇ ਵੈਲ ਵਸੂਲੀ ਕਰਕੇ ਗਏ ਨੇ 20 ਰੁਪਏ।
20 ਰੁਪਏ ਲੈ ਕੇ ਆਏ ਆ।
20 ਰੁਪਏ ਲੈ ਕੇ, ਠੀਕ ਹੈ।
ਪਰਚੀ ਵੀ ਨਹੀਂ ਦੇ ਗਏ। ਪਰਚੀ ਦਿੱਤੀ ਸੀ ਪਹਿਲਾਂ, ਹੁਣ ਵਾਪਸ।
ਹੁਣ ਵਾਪਸ ਲੈ ਲਈ।
ਬਸ ਠੀਕ ਹੈ।
ਠੀਕ ਹੈ। ਭਾਈ, ਕਿਸ ਚੀਜ਼ ਦੀ ਪਾਰਕਿੰਗ ਦੇ ਪੈਸੇ ਹੈ?
ਹਾਂਜੀ।
ਕਿਸ ਚੀਜ਼ ਦੀ ਪਾਰਕਿੰਗ ਦੇ ਪੈਸੇ ਹੈ?
ਭਾਜੀ, ਪਾਰਕਿੰਗ ਦੇ ਆ ਜਿਹੜਾ ਠੇਕਾ ਜੀ ਮੰਡੀ ਦਾ ਸਾਰਾ ਉਹਦੇ ਆ।
ਅੱਛਾ, ਵੀ ਇਹ ਮਤਲਬ ਤੁਹਾਨੂੰ ਠੇਕਾ ਦਿੱਤਾ ਗਿਆ ਉਹਨਾਂ ਨੇ?
ਹਾਂਜੀ।
ਕਿਹਨੇ ਠੇਕਾ ਦਿੱਤਾ ਤੁਹਾਨੂੰ?
ਸਰ, ਸਾਨੂੰ ਨਹੀਂ ਦਿੱਤਾ ਹੋਇਆ, ਠੇਕੇਦਾਰ ਆ ਉਹਨਾਂ ਦੇ ਕੋਲ ਆ ਜੀ।
ਨਹੀਂ ਨਹੀਂ, ਠੇਕਾ ਜਿਹੜਾ ਹੈਗਾ, ਕਿ ਠੇਕੇਦਾਰ ਦਾ ਨਾਮ ਕੀ ਹੈ? ਕਿਹਨੇ ਠੇਕਾ ਦਿੱਤਾ ਤੁਹਾਨੂੰ?
ਭਾਜੀ ਦਾ ਜੀ।
ਪਰ ਉਹਨਾਂ ਕੋਲ ਤਾਂ ਸਬਜ਼ੀ ਮੰਡੀ ਦੇ ਅੰਦਰਲਾ ਠੇਕਾ ਨਾ, ਮੈਂ ਇੱਧਰਲਾ ਨਹੀਂ ਹੈਗਾ। ਦਾਣਾ ਮੰਡੀ ਆ, ਸਬਜ਼ੀ ਮੰਡੀ ਦੇ ਅੰਦਰਲਾ ਠੇਕਾ ਉਹਨਾਂ ਕੋਲ ਜੀ।
ਹੁਣ ਅੰਦਰ ਗਏ ਆ ਤਾਂ ਹੀ ਜਿਹੜੇ ਹੁਣ ਮੇਨ ਮੇਨ ਉਹਨਾਂ ਦੇ ਬੰਦੇ।
ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਉਹ ਨਾ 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 ਨਾ, ਤੁਸੀਂ ਕਿਸ ਗੱਲ ਦਾ ਵੈਸੇ ਕਰ ਰਹੇ ਹੋ?
ਪਾਰਕਿੰਗ ਤੇ ਹੀ ਲਵਾਂਗੇ ਵੀਰ ਜੀ।
ਕਿਸ ਚੀਜ਼ ਦੀ?
ਕਿਸ ਪਾਰਕਿੰਗ ਹੈ? ਠੇਕਾ ਹੀ ਹੈ ਨਹੀਂ ਜੀ।
ਭਾਜੀ, ਸਾਰੀ ਮੰਡੀ ਦਾ ਹੈ।
ਤੁਸੀਂ ਭਾਜੀ ਨਹੀਂ ਹੈਗਾ, ਇੱਕ ਇੱਕ ਮਿੰਟ ਭਾਜੀ।
ਮੰਡੀ ਕਿੱਥੋਂ ਦੀ ਕਿੱਥੇ ਤੱਕ ਹੈ?
ਕਿੱਥੇ?
ਮੰਡੀ ਕਿੱਥੋਂ ਦੀ ਕਿੱਥੇ ਤੱਕ ਹੈ?
ਗੱਲ ਕਰਾਓ ਗੱਲ।
ਮੰਡੀ ਕਿੱਥੋਂ ਦੀ
ਕਿੱਥੋਂ ਦੀ ਕਿੱਥੇ ਤੱਕ ਦੀ ਆ? ਕਹੋ ਕਿਉਂਕਿ ਉਹ ਮਾਈਕ ਕੱਢ।
ਮਾਈਕ ਗੱਡੀ ਜਰਾ। ਜੀ, ਇਹਨਾਂ ਡਰਦਾ ਕਿਉਂ ਹੈ? ਘਰੇ ਬਹਿ ਜਾ।
ਨਹੀਂ ਨਹੀਂ, ਕੋਈ ਨਹੀਂ, ਅੱਛੀ ਗੱਲ ਹੈ।
ਭਾਜੀ, ਕੀ ਨਾਮ ਹੈ ਤੁਹਾਡਾ?
ਭਾਜੀ, ਸਾਰਿਆਂ ਨੂੰ ਪਾਰਕਿੰਗ ਫ੍ਰੀ ਹੋ।
ਲਾ ਲਾ ਲਾ। ਭਾਜੀ, ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ।
ਗਗਨਦੀਪ ਜੀ, ਕਿੱਥੋਂ ਆਏ ਹੋ?
ਭੰਡਾਰੀ ਕਲਾਂ ਤੋਂ ਜੀ।
ਤੇ ਇੱਥੇ ਕੀ ਕਰਨ ਆਏ ਸੀ?
ਇੱਥੇ ਇਹ ਮਾਰਕੀਟ ਦੇਖਣ ਆਏ ਜੀ।
ਪਟਾਕੇ ਲੈਣ। ਤੇ ਤੁਹਾਡੇ ਕੋਲ ਪਾਰਕਿੰਗ ਦੀ ਜਿਹੜੀ ਵਸੂਲੀ ਕੀਤੀ ਗਈ, ਕਿੰਨੇ ਰੁਪਏ ਦੀ ਹੈ?
50 ਰੁਪਏ ਦੀ।
50 ਰੁਪਏ। ਕਿਸ ਚੀਜ਼ ਤੇ ਆਏ ਸੀ ਤੁਸੀਂ? ਕਾਰ ਤੇ ਸੀ, ਮੋਟਰਸਾਈਕਲ ਤੇ ਸੀ? ਕਿੱਥੇ?
ਹਾਂ, ਕਾਰ ਤੇ।
ਕਾਰ ਤੇ ਸੀਗੇ। 50 ਰੁਪਏ ਦੀ ਪਾਰਕਿੰਗ ਲਿੱਤੀ ਹੈ। ਪਰਚੀ ਦਿੱਤੀ ਤੁਹਾਨੂੰ ਕੋਈ?
ਪਰਚੀ ਦਿਖਾਈ, ਪਰਚੀ।
ਦਿਖਾਇਓ ਪਰਚੀ ਸਿੱਧੀ ਕਰਕੇ ਦਿਖਾਓ। ਤੇ ਹੁਣ ਤੁਹਾਡੀ ਗੱਡੀ ਖੜੀ ਕਿੱਥੇ ਹੈ?
ਆਹੀ ਖੜੀ।
ਇਹ ਤਾਂ ਸਰ ਪਟਾਕਿਆਂ ਦੇ ਮਾਰਕੀਟ ਤੋਂ ਬਾਹਰ ਆਉਂਦੀ ਹੈ ਗੱਡੀ। ਇਹ ਤਾਂ ਸੜਕ ਤੇ ਖੜਨ ਦੇ ਪੈਸੇ ਲੈ ਲਏ ਤੁਹਾਡੇ ਤੋਂ। ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਕਹਿੰਦੇ ਇੱਥੇ ਲਾ ਉੱਥੇ ਉਹ ਬੰਦੇ ਨੂੰ ਕਹਿੰਦਾ ਇੱਧਰ ਲਾ ਦਿਓ।
ਨਹੀਂ ਸਰ, ਪਾਰਕਿੰਗ ਇੱਕ ਇੱਕ ਆਪਾਂ ਤੁਹਾਡੇ ਕੋਲ ਫੀਸ ਲਿੱਤੀ ਗਈ ਪਾਰਕਿੰਗ ਦੀ, ਪਰ ਪਾਰਕਿੰਗ ਕਿੱਥੇ ਹੈ?
ਪੈਸੇ ਦੋ 50। ਇਹ ਪਤਾ ਨਹੀਂ ਸਾਨੂੰ, ਹੁਣ ਪਹਿਲੀ ਵਾਰ ਆਏ ਸੀ ਇੱਥੇ।
ਇਹਦੇ ਚ ਦਾਣਾ ਵਾਲੀ ਪਾਰਕਿੰਗ ਨਹੀਂ ਹੈਗੀ ਕੋਈ ਵੀ। ਤਾਂ ਲੱਗਦਾ ਗਲਤ ਹੈ।
ਗਲਤ ਆ ਜੀ, ਨਜਾਇਜ਼ ਆ ਜੀ ਨਜਾਇਜ਼ ਹੈ।
ਪੈਸੇ। ਠੀਕ ਹੈ।
ਕੀਤੀ ਜਾ ਰਹੀ ਹੈ।
ਇਹ ਇਹਨਾਂ ਨੂੰ ਸਾਰਾ ਸੁਚੇਤ ਕੀਤਾ ਜਾ ਰਿਹਾ ਵੀ ਆਪਣਾ ਫਾਇਰ ਬ੍ਰਿਗੇਡ ਤੁਹਾਡੇ ਕੋਲ ਹੋਣਾ ਚਾਹੀਦਾ, ਰੇਤਾ ਹੋਣੀ ਚਾਹੀਦੀ, ਪਾਣੀ ਦਾ ਸਿਸਟਮ ਤੁਹਾਡੇ ਕੋਲ ਆਪਣਾ ਆਪਣੇ ਨਾਲ ਰੱਖੋ ਵੀ ਜੋ ਕਿ ਆਪਣੇ ਦੀਵਾਲੀ ਦੇ ਤਿਉਹਾਰ ਵਿੱਚ ਕੋਈ ਦਿੱਕਤ ਨਾ ਪੈ ਸਕੇ, ਕੋਈ ਵਿਘਨ ਨਾ ਪੈ ਸਕੇ।
ਤਾਂ ਕਿ ਕੋਈ ਹਵੀ ਨਵੀ ਨਾ ਹੋ ਸਕੇ। ਇਹਨਾਂ ਕੋਲ ਪਰਮਿਸ਼ਨਾਂ ਪੂਰੀਆਂ ਨੇ?
ਹਾਂਜੀ, ਪਰਮਿਸ਼ਨਾਂ ਇਹਨਾਂ ਨੂੰ ਮੰਡੀ ਬੋਰਡ ਦੀ ਉਹਦੀ ਪਰਚੀ ਰਹਿੰਦੀ ਸੀ, ਉਹ ਵੀ ਕਟਾਈ ਜਾ ਰਹੀ ਹੈ, ਸਾਰੇ ਕੱਟੇ ਰਹੇ ਨੇ ਆਪਣੀਆਂ।
ਪਰਮਿਸ਼ਨਾਂ ਪੂਰੀਆਂ ਇਹਨਾਂ ਕੋਲ? ਨਹੀਂ, ਸਰ, ਹੋਰ ਜਿਹੜੀ ਫਾਇਰ ਬ੍ਰਿਗੇਡ ਦੀ ਪਰਮਿਸ਼ਨ ਹੋਰ ਵਗੈਰਾ ਪਰਮਿਸ਼ਨ?
ਸਰ, ਨਾ ਫਾਇਰ ਵਿਭਾਗ ਹੈ ਕਿਤੇ, ਨਾ ਇਹਨਾਂ ਕੋਲ ਅੱਗ ਬੁਝਾਉਣ ਵਾਸਤੇ ਰੇਤਾ ਵਾ।
ਉਹ ਵੀ ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵਾ, ਉਹ ਵੀ ਮੰਗਾ ਰਹੇ ਨੇ ਹੁਣ।
ਤੇ ਸਰ, ਇੱਕ ਅਵੈਧ ਵਸੂਲੀ ਕੀਤੀ ਜਾ ਰਹੀ, ਪਾਰਕਿੰਗ ਦੇ ਨਾਮ ਦੇ ਉੱਤੇ ਪੈਸੇ ਲਿੱਤੇ ਜਾ ਰਹੇ ਲੋਕਾਂ ਤੋਂ।
ਕੋਈ ਨਹੀਂ ਹੈਗਾ।
ਸਰ, ਆਹ ਖੜੇ ਦੋ ਜਣੇ ਪਏ ਹੁਣ ਹੀ ਪਾਰਕਿੰਗ।
ਇੱਥੇ ਆ ਸਾਡੇ ਕੋਲ ਹੈਗਾ, ਸ਼ੋਟ ਹੈਗਾ ਸਾਡੇ ਕੋਲ ਜੀ। ਸਾਡੇ ਕੋਲ ਬਾਈਟ ਆ, ਸ਼ੋਟ ਆ ਉਹਦੇ ਬੰਦੇ ਤੇ ਜਿਹੜਾ ਵਸੂਲੀ ਕਰ ਰਿਹਾ ਸੀਗਾ।
ਪੈਸੇ ਲੈਂਦੇ ਆ ਤੇ ਛੋਟ
ਅਸੀਂ ਆਏ ਸੀਗੇ, ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵੀ ਇੱਥੇ ਕੋਈ ਪਰਚੀ ਨਹੀਂ ਲੱਗੂਗੀ ਜੋ ਕਿ
ਆ ਬੰਦਾ ਇੱਥੇ ਖੜਾ ਆ।
ਪਰ ਹੁਣੀ ਸਰ ਸਾਹਮਣੇ ਅਵੈਧ ਵਸੂਲੀ ਹੋ ਰਹੀ ਹੈ, ਸਾਹਮਣੇ ਪਰਚੀਆਂ ਕੱਟੀਆਂ ਜਾ ਰਹੀਆਂ।
ਸਾਡੇ ਕੋਲ ਹੈਗਾ ਬਕਾਇਦਾ ਵੀਡੀਓ।
ਬ੍ਰਦਰ ਟੂ ਵੀਲਰ ਦਾ ਨਹੀਂਗਾ, ਮੰਡੀ ਬੋਰਡ ਦਾ, ਦੂਜਾ ਫੋਰ ਵੀਲਰ ਦੀ ਇਹਨਾਂ ਦੀ ਹੈਗੀ ਆ।
ਸਰ, ਇੱਕ ਨਾ
ਰਾਜੂ ਕਹਿੰਦੇ, ਰਾਜੂ ਦਾ ਠੇਕਾ ਜੀ, ਉਹ ਤਾਂ ਕਹਿ ਰਹੇ ਮੁੰਡੇ।
ਇੱਕ ਜਿਹੜਾ ਨਾ ਸਬਜ਼ੀ ਮੰਡੀ ਵਾਲਾ ਠੇਕੇਦਾਰ ਆ ਜਿਹੜਾ, ਉਹ ਆਪਣਾ ਇਹਦੇ ਦਾਣਾ ਮੰਡੀ ਦੇ ਵਿੱਚ ਕਰ ਰਿਹਾ ਜੀ।
ਟੂ ਵੀਲਰ ਤੋਂ 20 ਰੁਪਏ।
ਨਹੀਂ, ਇਹਦੇ ਬਾਰੇ ਨਾ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਇੱਥੇ ਮੰਡੀ ਦਾਣਾ ਮੰਡੀ ਦਾ ਕੋਈ ਨਹੀਂ ਹੈਗਾ, ਉਹਨਾਂ ਨੂੰ ਸਮਝਾ ਦਿੱਤਾ ਗਿਆ ਇਸ ਗੱਲ ਦਾ।
ਕਿਉਂਕਿ ਇਹਦਾ ਦਾਣਾ ਮੰਡੀ ਦਾ ਕੋਈ ਠੇਕਾ ਨਹੀਂ ਹੈਗਾ ਜੀ।
ਅੱਛਾ ਸਰ, ਦੁਕਾਨਾਂ ਨੂੰ ਲੈ ਕੇ ਅਸੀਂ ਜਵਾਬ ਸਵਾਲ ਪੁੱਛ ਰਹੇ ਹਾਂ।
ਸਰ, ਉਹ ਦੋ ਸ਼ਖਸ ਆ ਰਹੇ ਜੀ।
ਦੁਕਾਨਾਂ ਦੀ ਕੀ ਹਿਦਾਇਤਾਂ ਤੁਹਾਨੂੰ ਜਾਰੀ ਕੀਤੀਆਂ ਗਈਆਂ ਨੇ ਜਿਹੜੀਆਂ ਇਹਨਾਂ ਨੂੰ ਤੁਸੀਂ ਦੱਸਣੀਆਂ ਵਾ?
ਇਹਨਾਂ ਨੂੰ ਜੋ ਵੀ ਸਾਨੂੰ ਉੱਪਰੋਂ ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਆਈਆਂ ਵਾ, ਵੀ ਹਦਾਇਤਾਂ ਇਹਨਾਂ ਨੂੰ ਇਹੋ ਹੀ ਜਿਹੜੇ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਾ ਵਾਂ ਵੀ ਇੱਥੇ ਫਾਇਰ ਸਿਸਟਮ ਆਪਣੇ ਕੋਲ ਰੱਖਣਗੇ, ਪਾਣੀ ਕੋਲ ਰੱਖਣਗੇ, ਰੇਤਾ ਰੱਖਣਗੇ ਆਪਦੇ ਕੋਲ, ਤੇ ਕੋਈ ਵੀ ਜਲਣ ਵਾਲੀ ਚੀਜ਼ ਇਹਨਾਂ ਦੇ ਕੋਲ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਕੋਈ ਅੱਗ ਲੱਗ ਸਕੇ, ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕੇ।
ਕੀ ਹਿਦਾਇਤ ਦਿੱਤੀ ਗਈ ਹੈ?
ਇਹ ਚੀਜ਼ਾਂ ਦਾ ਹਾਂਜੀ, ਇਹ ਪਟਾਕਾ ਜਿਹੜਾ ਹੈਗਾ ਵਾ ਇਹ ਸ਼ੈੱਡ ਦੇ ਥੱਲੇ ਹੈਗੀ ਤਾਂ ਹੀ ਕਰਾਇਆ ਗਿਆ ਵਾ ਵੀ ਕੋਈ ਚੀਜ਼ ਦਾ ਨੁਕਸਾਨ ਨਾ ਹੋ ਸਕੇ।
ਤੇ ਪਟਾਕਾ ਬਾਹਰ ਰੱਖ ਸਕਦੇ ਨੇ ਉਹ ਜਿੱਦਾਂ ਰੱਖਿਆ ਇਹਨਾਂ ਦੇ? ਨਹੀਂ, ਜਿਹੜਾ ਪਟਾਕਾ ਦੁਕਾਨ ਦੇ ਅੰਦਰ ਰੱਖ ਕੇ ਵੇਚਣਾ ਵਾ ਜਾਂ ਦੁਕਾਨ ਦੇ ਬਾਹਰ ਵੀ ਰੱਖ ਕੇ ਵੇਚਿਆ ਜਾ ਸਕਦਾ ਵਾ?
ਨਹੀਂ, ਉਹ ਦੁਕਾਨ ਦੇ ਅੰਦਰ ਵਿੱਚ ਜਾਣਗੇ ਤੇ ਬਾਹਰ ਪਾਸੇ ਨਾ ਕਿਉਂਕਿ ਮੰਡੀ ਵੱਡੀ ਆ, ਇੱਥੇ ਜ਼ਿਆਦਾ ਸਮਾਨ ਇਹਨੂੰ ਰੱਖਣਾ ਪੈਂਦਾ ਵਾ, ਉਹ ਬੰਦ ਡੱਬਿਆਂ 'ਚ ਰੱਖਿਆ ਜਾਵੇਗਾ। ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਜੀ।
ਕੱਲ੍ਹ ਨੂੰ ਜੇਕਰ ਕੋਈ ਹਵੀ ਨਵੀ ਹੁੰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾਵੇਗਾ?
ਹਵੀ ਨਬੀ ਦੇ ਵਾਸਤੇ ਤਾਂ ਸਭ ਕੁਝ ਫਾਇਰ ਸਿਸਟਮ, ਐਂਬੂਲੈਂਸ, ਸਾਰਾ ਅਰੇਂਜਮੈਂਟ ਇੱਥੇ ਹੋਣਾ ਹੀ ਹੈ। ਪਰਮਾਤਮਾ ਕਰੇ ਇਹ ਚੀਜ਼ ਕੰਮ ਨਾ ਹੀ ਹੋਵੇ। ਠੀਕ ਹੈ ਨਾ?
ਪਰ ਹੋਣਾ ਚਾਹੀਦਾ ਵਾ।
ਕਿਉਂ ਹੋਣਾ ਚਾਹੀਦਾ ਯਾਰ?
ਨਹੀਂ ਸਰ, ਆਪਣਾ ਸਰ
ਸਰ, ਤਿਆਰੀ ਪੂਰੀ ਹੋਣੀ ਚਾਹੀਦੀ ਨਾ ਆਪਣੀ ਤਾਂ ਸੇਫਟੀ।
ਹਾਂ, ਨਹੀਂ, ਤਿਆਰੀ ਤਾਂ ਆਪਣੀ ਪੂਰੀ ਹੋਊਗੀ,
ਸੇਫਟੀ
ਸਰ, ਹਜੇ ਤੱਕ ਤਾਂ ਇੱਕ
ਸੇਫਟੀ ਪੱਖੋਂ
ਪਰਪਸ ਹੋਣੀ ਚਾਹੀਦੀ
ਐਂਬੂਲੈਂਸ ਨਹੀਂ ਨਜ਼ਰ ਆਈ,
ਆਪਾਂ
ਨਾ ਸਰ।
ਇੱਕ
ਸਾਰਾ ਕੁਝ ਮੰਗਾ ਰਹੇ ਹਾਂ।
ਐਂਬੂਲੈਂਸ, ਇੱਕ ਐਂਬੂਲੈਂਸ ਹੋਣੀ ਚਾਹੀਦੀ ਹੈ ਨਾ ਤੁਹਾਡੇ ਕਹਿਣ
ਫਾਇਰ ਵਿਭਾਗ ਨਹੀਂ ਕੋਈ ਨਜ਼ਰ, ਪਰ ਫਾਇਰ ਵਿਭਾਗ ਕਹਿੰਦਾ ਸਾਡੇ ਕੋਲ।
ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਸਾਡੇ ਕੋਲ ਇਹਨਾਂ ਨੇ ਕੋਈ
ਬਿਲਕੁਲ, ਉਹ
ਉਹ ਸਰ ਕਹਿ ਰਹੇ, ਉਧਰ ਸਾਹਿਬ ਕਹਿ ਰਹੇ।
ਐਨਓਸੀ ਨਹੀਂ ਲਿੱਤੀ, ਕੋਈ ਕੁਝ ਨਹੀਂ ਲੈਣਾ ਜੀ।
ਹਾਂਜੀ,
ਫਾਇਰ
ਠੀਕ ਠੀਕ ਹੈ,
ਇਹਨਾਂ ਨੂੰ ਨੋਟ ਕਰਾ ਦਿੱਤਾ ਗਿਆ ਵੀ ਸਵੇਰੇ ਉਹਨਾਂ ਚ ਕੋਈ ਆਪਣਾ
ਅਧਿਕਾਰੀਆਂ ਨਾਲ ਅਸੀਂ ਗੱਲ ਕੀਤੀ ਹੈ।
ਠੀਕ ਹੈ ਸਰ।
ਨਹੀਂ ਲਵੋ ਜਿੰਨਾ ਚਿਰ ਸਾਰੀ ਸ਼ਰਤਾਂ ਪੂਰੀ।
ਤੁਹਾਡੇ ਸਾਹਮਣੇ ਆ ਦੇਖੋ,
ਸਰ, ਉਹ ਦੇਖੋ ਜੋ ਉਹਦੇ ਕੋਲ ਪਰਚੀ, ਉਹ ਪਰਚੀ ਲੈ ਰਹੇ, ਉਹ ਪੈਸੇ ਲੈ ਰਿਹਾ, ਦੇਖੋ ਉਹ ਪੈਸੇ ਲੈ ਰਹੇ ਆ,
ਆ ਦੋ ਬੰਦੇ ਖੜੇ ਆ, ਪੈਸੇ ਲੈ ਰਹੇ, ਉਹ ਦੇਖੋ ਪੈਸੇ ਲੈ ਰਹੇ ਆ ਜੀ, ਸਰਦਾਰ ਪੈਸੇ ਲੈ ਰਹੇ ਆ ਜੀ।
ਤੁਹਾਡੇ
ਉਹ ਸਰਦਾਰ ਪੈਸੇ ਲੈ ਰਹੇ ਆ,
ਤੁਹਾਡੇ ਸਾਹਮਣੇ
ਸਾਹਮਣੇ ਹੋ ਰਿਹਾ ਸਰ।
ਉਹ ਪੈਸੇ ਲੈ ਕੇ ਆ ਸਰਦਾਰ ਜੀ, ਉਹ ਬਤਾ ਲਓ, ਲੈ ਕੇ ਗਿਆ ਜੀ, 20 ਰੁਪਏ ਲੈ ਕੇ ਗਏ ਆ ਜੀ।
ਅਵੈਧ ਵਸੂਲੀ ਹੋ ਰਹੀ ਹੈ। ਟੂ ਵੀਲਰ ਵਾਲਿਆਂ ਕੋਲ 20 ਰੁਪਏ ਲੈ ਕੇ ਗਏ ਨੇ ਉਹ।
ਆ ਭਾਈ ਸਾਹਿਬ ਨੇ ਪੈਸੇ ਦਿੱਤੇ।
ਤੁਹਾਡੇ ਸਾਹਮਣੇ ਅਵੈਧ ਵਸੂਲੀ ਹੋ ਰਹੀ ਹੈ।
ਉਹ ਕਾਹਦੇ ਪੈਸੇ ਲਿੱਤੇ ਆ ਜੀ? ਉਹਨੇ ਪਰਚੀ ਨਾਲ ਦਿੱਤੀ ਆ ਜੀ।
ਤੁਹਾਡੇ ਸਾਹਮਣੇ ਸਰ ਅਵੈਧ
ਤੁਹਾਡੇ ਸਾਹਮਣੇ
ਤੁਹਾਡੇ ਸਾਹਮਣੇ ਅਵੈਧ ਵਸੂਲੀ
ਵਸੂਲੀ।
ਹੋ ਰਿਹਾ ਜੀ।
ਹੋ ਰਹੀ।
ਕੋਈ ਗੱਲ ਨਹੀਂ, ਕਰ ਲੈਣੀ ਗੱਲ।
ਠੀਕ ਹੈ ਜੀ।
ਆਜੋ ਆਜੋ ਜੀ।